Shri Fatehgarh Sahib police station ਨੇ ਇੱਕ ਪਿਤਾ ਤੇ ਪੁੱਤ ਵਿਰੁੱਧ ਪੁਲਿਸ ਮੁਲਾਜ਼ਮਾਂ ਨਾਲ ਦੁਰਵਿਵਹਾਰ ਕਰਨ ਅਤੇ ਪੁਲਿਸ ਮੁਲਾਜ਼ਮ ਦੀ ਵਰਦੀ ਪਾੜਨ ਦੇ ਦੋਸ਼ ਹੇਠਾਂ ਮਾਮਲਾ ਦਰਜ ਕੀਤਾ। ਪੁਲਿਸ ਕਰਮਚਾਰੀ ਅਦਾਲਤ 'ਚ ਚੱਲ ਰਹੇ ਇੱਕ ਕੇਸ ਲਈ ਪਰਵਾਨਾ ਨੋਟ ਲਈ ਪਿੰਡ ਤਲਾਨੀਆਂ 'ਚ ਸ਼ਾਮ ਲਾਲ ਅਤੇ ਪੁੱਤਰ ਰਜੇਸ਼ ਕੁਮਾਰ ਦੇ ਘਰ ਗਏ ਸਨ। ਸ਼ਾਮ ਲਾਲ ਉਸ ਨੂੰ ਘਰੇ ਮਿਲਿਆ ਅਤੇ ਜਦੋਂ ਉਸਨੇ ਪਰਵਾਨਾ ਨੋਟ ਕਰਨਾ ਸ਼ੁਰੂ ਕੀਤਾ ਤਾਂ ਉਹ ਰੌਲਾ ਪਾਉਣ ਲੱਗ ਪਿਆ, ਜਿਸ ਦੌਰਾਨ ਉਸ ਦਾ ਪੁੱਤ ਰਾਜੇਸ਼, ਜੋ ਦੂਜੇ ਕਮਰੇ 'ਚ ਪਿਆ ਸੀ, ਆ ਗਿਆ ਅਤੇ ਪੁਲਿਸ ਕਰਮਚਾਰੀ ਨਾਲ ਝਗੜਾ ਕਰਨ ਲੱਗ ਪਿਆ। ਜਦੋਂ ਪੁਲਿਸ ਕਰਮਚਾਰੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਕਰਮਚਾਰੀ ਨਾਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਬਾਰੇ ਉਸਨੇ FATEHGARH SAHIB ਪੁਲਿਸ ਸਟੇਸ਼ਨ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ, ਜਿਸ ਤੇ ਥਾਣਾ ਇੰਚਾਰਜ ਇੰਦਰਜੀਤ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਇਸ ਦੌਰਾਨ ਕਾਂਸਟੇਬਲ ਸੰਦੀਪ ਸਿੰਘ ਅਤੇ ਮਨਦੀਪ ਸਿੰਘ ਨਾਲ ਝੜਪ ਹੋ ਗਈ ਅਤੇ ਉਹਨਾਂ ਦੀਆਂ ਵਰਦੀਆਂ ਨੂੰ ਪਾੜ ਦਿੱਤਾ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਨਾਲ ਸ਼ਾਮ ਲਾਲ ਨੂੰ ਕਾਬੂ ਕੀਤਾ ਅਤੇ ਉਸ ਨੂੰ ਕਾਰ 'ਚ ਬਿਠਾਇਆ, ਜਿਸ ਦੌਰਾਨ ਰਜੇਸ਼ ਕੁਮਾਰ ਮੌਕੇ ਤੋਂ ਭੱਜ ਗਿਆ। ਪੁਲਿਸ ਨੇ ਦੋਵਾਂ ਖਿਲਾਫ ਮਾਮਲਾ ਦਰਜ ਕਰਕੇ ਸ਼ਾਮ ਲਾਲ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਰਾਜੇਸ਼ ਦੀ ਭਾਲ ਜਾਰੀ ਹੈ।
ਸਤਾਹਠ ਬਟਾ ਬਾਈ ਮੁਕੱਦਮਾ ਹੈ ਸਾਡਾ, ਇਹਦਾ ਚਲਾਨ ਪੇਸ਼ ਹੋਣਾ ਸੀ ਕੋਰਟ 'ਚ ਤੇ ਉਹ ਇਹ ਸੀ ਤਿਲਕਰਾਜ ਗਿਆ ਸੀ ਇਹਨੂੰ ਵਾਸਤੇ। ਕੱਲ ਕੋਰਟ 'ਚ ਪੇਸ਼ ਕਰਨ ਗਿਆ ਸੀ ਪਹਿਲਾਂ ਚਲਾਨ। ਜੱਜ ਸਾਹਿਬ ਕਹਿੰਦੇ ਵੀ ਅਮ, ਇਹਨਾਂ ਜਿਹੜਾ ਮੁਲਜ਼ਮ ਹੈ ਉਹਨਾਂ ਨੂੰ ਲਿਖਿਆ ਉਹਨਾਂ ਨਾਲ ਸੰਬੰਧਿਤ, ਤੇ ਤਿਲਕਰਾਜ ਗਿਆ ਇਹਨੂੰ ਨੰਬਰ ਨੋਟ ਕਰਾਉਣ ਵਾਸਤੇ, ਪਰਵਾਨਾ ਨੋਟ ਕਰਾਉਣ ਵਾਸਤੇ, ਤੇ ਇਹ ਤਿਲਕਰਾਜ ਨੂੰ ਗਾਲ- ਗਾਲੀ ਗਲੋਚ ਲੱਗ ਗਿਆ। ਕਹਿੰਦਾ ਤਿਲਕਰਾਜ ਨਾਲ ਦੋ ਮੁਲਾਜ਼ਮ ਸੀ, ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ ਤੇ ਤਿਲਕਰਾਜ ਨੇ ਮੈਨੂੰ ਬੁਲਾ ਲਿਆ ਮੌਕੇ ਤੇ। ਚਲੋ ਮੈਂ ਸਮਝਾਇਆ ਸਮਝੋ ਜਾ ਕੇ ਵੀ ਤੂੰ ਸ਼ਾਮ ਲਾਲ ਭਾਈ ਹੈ ਤੂੰ ਆਪਣਾ, ਵੀ ਤੂੰ ਇਹ ਨਾ ਕਰ। ਨਹੀਂ ਜੀ ਨਹੀਂ, ਇਹ ਤਾਂ ਮੇਰੇ ਸਾਹਮਣੇ ਮੇਰੇ ਮੁਲਾਜ਼ਮਾਂ ਦੇ ਸੰਦੀਪ ਦੀ ਵਰਦੀ ਪਾੜਤੀ, ਦੋ ਮੁਲਾਜ਼ਮਾਂ ਨਾਲ ਹੱਥੋਂ ਪਾਈ ਤੇ ਬੜਾ ਔਖਾ ਉਹ ਲੈ ਕੇ ਆਂਦਾ ਸੀ। ਤੇ ਚਲੋ ਅਹ ਸਾਡਾ ਡਿਊਟੀ ਅਫਸਰ ਆ ਗਿਆ ਸੀ ਰਘਵੀਰ ਸਿੰਘ, ਉਹਨੂੰ ਤਿਲਕਰਾਜ ਨੇ ਇਸ ਪਰਚੇ ਬਿਆਨ ਲਿਖਾਇਆ ਤੇ ਇਹਦੀ ਅਰੈਸਟ ਪਾਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਦੇ ਤੇ ਹਾਂਜੀ ਪਹਿਲਾਂ ਤਿੰਨ ਚਾਰ ਮੁਲਾਜ਼ਮ, ਪੰਜ ਮੁਲਾ- ਮੁਕੱਦਮੇ ਦਰਜ ਹੈ। ਇਹਦੇ ਚ ਤਿੰਨ ਮੁਕੱਦਮੇ ਤਾਂ ਇਹ ਪੁਲਿਸ ਦੀ ਵਰਦੀ ਨਾਲ ਸੰਬੰਧਿਤ ਹੈ, ਇੱਕ ਸੌ ਛਿਆਸੀ ਤੇ ਇੱਕ ਸੌ ਤਰਵੰਜਾ ਦੇ, ਤੇ ਦੋ ਅਮ, ਮਾਰਕੁੱਟ ਦੇ, ਲੜਾਈ ਝਗੜੇ ਦੇ।
ਉਹ ਗ੍ਰਿਫਤਾਰ ਕਰਕੇ ਕੀ ਜੇਲ੍ਹ ਭੇਜ?
ਗ੍ਰਿਫਤਾਰ ਕਰਕੇ ਇਹ ਅੱਜ ਪੇਸ਼ ਅਦਾਲਤ ਕੀਤਾ ਤੇ ਬਾਕੀ ਪਤਾ ਨਹੀਂ ਅਜੇ ਜੁਡੀਸ਼ੀਅਲ ਭੇਜਿਆ ਕਿ ਰਿਮਾਂਡ ਮਿਲਿਆ।
ਸ਼੍ਰੀ FATEHGARH SAHIB ਪੁਲਿਸ ਸਟੇਸ਼ਨ ਨੇ ਇੱਕ ਪਿਤਾ ਤੇ ਪੁੱਤ ਵਿਰੁੱਧ ਪੁਲਿਸ ਮੁਲਾਜ਼ਮਾਂ ਨਾਲ ਦੁਰਵਿਵਹਾਰ ਕਰਨ ਅਤੇ ਪੁਲਿਸ ਮੁਲਾਜ਼ਮ ਦੀ ਵਰਦੀ ਪਾੜਨ ਦੇ ਦੋਸ਼ ਹੇਠਾਂ ਮਾਮਲਾ ਦਰਜ ਕੀਤਾ। ਪੁਲਿਸ ਕਰਮਚਾਰੀ ਅਦਾਲਤ 'ਚ ਚੱਲ ਰਹੇ ਇੱਕ ਕੇਸ ਲਈ ਪਰਵਾਨਾ ਨੋਟ ਲਈ ਪਿੰਡ ਤਲਾਨੀਆਂ 'ਚ ਸ਼ਾਮ ਲਾਲ ਅਤੇ ਪੁੱਤਰ ਰਜੇਸ਼ ਕੁਮਾਰ ਦੇ ਘਰ ਗਏ ਸਨ। ਸ਼ਾਮ ਲਾਲ ਉਸ ਨੂੰ ਘਰੇ ਮਿਲਿਆ ਅਤੇ ਜਦੋਂ ਉਸਨੇ ਪਰਵਾਨਾ ਨੋਟ ਕਰਨਾ ਸ਼ੁਰੂ ਕੀਤਾ ਤਾਂ ਉਹ ਰੌਲਾ ਪਾਉਣ ਲੱਗ ਪਿਆ, ਜਿਸ ਦੌਰਾਨ ਉਸ ਦਾ ਪੁੱਤ ਰਾਜੇਸ਼, ਜੋ ਦੂਜੇ ਕਮਰੇ 'ਚ ਪਿਆ ਸੀ, ਆ ਗਿਆ ਅਤੇ ਪੁਲਿਸ ਕਰਮਚਾਰੀ ਨਾਲ ਝਗੜਾ ਕਰਨ ਲੱਗ ਪਿਆ। ਜਦੋਂ ਪੁਲਿਸ ਕਰਮਚਾਰੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਕਰਮਚਾਰੀ ਨਾਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਬਾਰੇ ਉਸਨੇ FATEHGARH SAHIB police ਸਟੇਸ਼ਨ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ, ਜਿਸ ਤੇ ਥਾਣਾ ਇੰਚਾਰਜ ਇੰਦਰਜੀਤ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਇਸ ਦੌਰਾਨ ਕਾਂਸਟੇਬਲ ਸੰਦੀਪ ਸਿੰਘ ਅਤੇ ਮਨਦੀਪ ਸਿੰਘ ਨਾਲ ਝੜਪ ਹੋ ਗਈ ਅਤੇ ਉਹਨਾਂ ਦੀਆਂ ਵਰਦੀਆਂ ਨੂੰ ਪਾੜ ਦਿੱਤਾ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਨਾਲ ਸ਼ਾਮ ਲਾਲ ਨੂੰ ਕਾਬੂ ਕੀਤਾ ਅਤੇ ਉਸ ਨੂੰ ਕਾਰ 'ਚ ਬਿਠਾਇਆ, ਜਿਸ ਦੌਰਾਨ ਰਾਜੇਸ਼ ਕੁਮਾਰ ਮੌਕੇ ਤੋਂ ਭੱਜ ਗਿਆ। ਪੁਲਿਸ ਨੇ ਦੋਵਾਂ ਖਿਲਾਫ ਮਾਮਲਾ ਦਰਜ ਕਰਕੇ ਸ਼ਾਮ ਲਾਲ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਰਾਜੇਸ਼ ਦੀ ਭਾਲ ਜਾਰੀ ਹੈ।
ਸਤਾਹਠ ਬਟਾ ਬਾਈ ਮੁਕੱਦਮਾ ਹੈ ਸਾਡਾ, ਇਹਦਾ ਚਲਾਨ ਪੇਸ਼ ਹੋਣਾ ਸੀ ਕੋਰਟ 'ਚ ਤੇ ਉਹ ਇਸ ਤਿਲਕ ਰਾਜ ਗਿਆ ਸੀ ਇਹਨੂੰ ਵਾਸਤੇ। ਕੱਲ ਕੋਰਟ 'ਚ ਪੇਸ਼ ਕਰਨ ਗਿਆ ਸੀ ਪਹਿਲਾਂ ਚਲਾਨ, ਜੱਜ ਸਾਹਿਬ ਕਹਿੰਦੇ ਵੀ ਅਮ, ਇਹਨਾਂ ਜਿਹੜਾ ਮੁਲਜ਼ਮ ਹੈ ਉਹਨਾਂ ਨੂੰ ਲਿਖਿਆ ਉਹਨਾਂ ਨਾਲ ਸੰਬੰਧਿਤ, ਤੇ ਤਿਲਕ ਰਾਜ ਗਿਆ ਇਹਨੂੰ ਨੰਬਰ ਨੋਟ ਕਰਾਉਣ ਵਾਸਤੇ, ਪਰਵਾਨਾ ਨੋਟ ਕਰਾਉਣ ਵਾਸਤੇ, ਤੇ ਇਹ ਤਿਲਕ ਰਾਜ ਨੂੰ ਗਾਲ- ਗਾਲੀ ਗਲੋਚ ਲੱਗ ਗਿਆ। ਕਹਿੰਦਾ ਤਿਲਕ ਰਾਜ ਨਾਲ ਦੋ ਮੁਲਾਜ਼ਮ ਸੀ, ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ ਤੇ ਤਿਲਕ ਰਾਜ ਨੇ ਮੈਨੂੰ ਬੁਲਾ ਲਿਆ ਮੌਕੇ ਤੇ। ਚਲੋ ਮੈਂ ਸਮਝਾਇਆ ਸਮਝੂ ਜਾ ਕੇ ਵੀ ਤੂੰ ਸ਼ਾਮ ਲਾਲ ਭਾਈ ਹੈ ਤੂੰ ਆਪਣਾ, ਵੀ ਤੂੰ ਇਹ ਨਾ ਕਰ। ਨਹੀਂ ਜੀ ਨਹੀਂ, ਇਹ ਤਾਂ ਮੇਰੇ ਸਾਹਮਣੇ ਮੇਰੇ ਮੁਲਾਜ਼ਮਾਂ ਦੇ ਸੰਦੀਪ ਦੀ ਵਰਦੀ ਪਾੜਤੀ, ਦੋ ਮੁਲਾਜ਼ਮਾਂ ਨਾਲ ਹੱਥੋਂ ਪਾਈ ਤੇ ਬੜਾ ਔਖਾ ਉਹ ਲੈ ਕੇ ਆਂਦਾ ਸੀ। ਤੇ ਚਲੋ ਅਹ ਸਾਡਾ ਡਿਊਟੀ ਅਫਸਰ ਆ ਗਿਆ ਸੀ ਰਘਵੀਰ ਸਿੰਘ, ਉਹਨੂੰ ਤਿਲਕ ਰਾਜ ਨੇ ਇਸ ਪਰਚੇ ਬਿਆਨ ਲਿਖਾਇਆ ਤੇ ਇਹਦੀ ਅਰੈਸਟ ਪਾਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਦੇ ਤੇ ਹਾਂਜੀ ਪਹਿਲਾਂ ਤਿੰਨ ਚਾਰ ਮੁਲਾਜ਼ਮ, ਪੰਜ ਮੁਲਾ- ਮੁਕੱਦਮੇ ਦਰਜ ਹੈ। ਇਹਦੇ ਚ ਤਿੰਨ ਮੁਕੱਦਮੇ ਤਾਂ ਇਹ ਪੁਲਿਸ ਦੀ ਵਰਦੀ ਨਾਲ ਸੰਬੰਧਿਤ ਹੈ, ਇੱਕ ਸੌ ਛਿਆਸੀ ਤੇ ਇੱਕ ਸੌ ਤਰਵੰਜਾ ਦੇ, ਤੇ ਦੋ ਮ- ਮਾਰਕੁੱਟ ਦੇ, ਲੜਾਈ ਝਗੜੇ ਦੇ।
ਉਹ ਗ੍ਰਿਫਤਾਰ ਕਰਕੇ ਕੀ ਜੇਲ੍ਹ ਵਿੱਚ?
ਗ੍ਰਿਫਤਾਰ ਕਰਕੇ ਇਹ ਅੱਜ ਪੇਸ਼ ਅਦਾਲਤ ਕੀਤਾ ਤੇ ਬਾਕੀ ਪਤਾ ਨਹੀਂ ਅਜੇ ਜੁਡੀਸ਼ੀਅਲ ਭੇਜਿਆ ਕਿ ਰਿਮਾਂਡ ਮਿਲਿਆ।